ਹੋ ਚਾਲ ਹੈ ਵੀ ਅੱਜ ਫੇਸੀ ਵੀਨ ਲਾਈ ਹੈ ਕੀ ਦੇਖ ਰਹੇ ਹਾਂ ਸਰ ਲੱਗਦਾ ਹੈ ਕਿ ਇੱਕ ਬਹੁਤ ਵੱਡੀ ਸਾਜ਼ਿਸ਼ ਕੀਤੀ ਜਾ ਰਹੀ ਹੈ ਬਹੁਤ ਵੱਡਾ ਕੋਈ ਗੈਂਗ ਐਸਾ ਹੋ ਸਕਦਾ ਹੈ ਕਿਉਂਕਿ ਜਿਵੇਂ ਕੱਲ ਖਬਰਾਂ ਚ ਅਸੀਂ ਪੜਿਆ ਕਿ ਦੋ ਦੋਸ਼ੀ ਜਿਹੜੇ ਨਤਮਨਾਟ ਨੂੰ ਗ੍ਰਿਫਤਾਰ ਕੀਤੇ ਗਏ ਇੱਕ ਦੋਸ਼ੀ ਜਿਹੜਾ ਫਰੀਦাবাদ ਜਿਹੜਾ ਕੋ ਸਾਫ ਪੇਰ ਇੰਜੀਨੀਅਰ ਹੈ ਉਹਨੂੰ ਕਾਬੂ ਕੀਤਾ ਉਹਨੂੰ ਪੜਿਆ ਇਹਨਾਂ ਦੇ ਫੜੇ ਜਾਣ ਦੇ ਬਾਵਜੂਦ ਵੀ ਜਿਹੜੀਆਂ ਮੇਲੇ ਨੇ ਉਹ ਆ ਰਹੀਆਂ ਤੇ ਇਹ ਬਹੁਤ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਐਸਾ ਕੌਣ ਹੋ ਸਕਦਾ ਹੈ ਕਿ ਜਿਹੜਾ ਸਿੱਖਾਂ ਦੇ ਇਸ ਪਾਵਨ ਪੁਤਰਸਥਾਨ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦੇ ਖਿਲਾਫ ਸਾਜ਼ਿਸ਼ ਕਰ ਰਿਹਾ ਹੈ ਔਰ ਸੰਗਤ ਨੂੰ ਪੈ ਪੀਤ ਕਰਨ ਦਾ ਯਤਨ ਕਰ ਰਿਹਾ ਸਰਕਾਰ ਜਿਹੜੇ ਫੜੇ ਗਏ ਦੋਸ਼ੀ ਨੇ ਉਹਨਾਂ ਤੋਂ ਬਹੁਤ ਸਖਤੀ ਦੇ ਨਾਲ ਪੁੱਛਗਿੱਛ ਕਰੇ ਔਰ ਜਿਹੜੇ ਬਾਕੀ ਦੋਸ਼ੀ ਨੇ ਜਿਹੜਾ ਹੁਣ ਵੀ ਹਾਲੇ ਮੇਰੇ ਨਾਲ ਕਾਰਨ ਹੈ ਪਤਾ ਲੱਗਾ ਹੈ ਕਿ ਅੱਜ ਵੀ ਇੱਕ ਸਤਨੀ ਮੇਲ ਜਿਹੜੀ ਹੈ ਉਹ ਸ਼੍ਰੀ ਦਰਬਾਰ ਸਾਹਿਬ ਦੀ ਮੇਲ ਤੇ ਅੱਜ ਫੇਰ ਆਈ ਹੈ ਔਰ ਇਹਨਾਂ ਨੂੰ ਜਲਦੀ ਕਾਬੂ ਕਰਕੇ ਤੇ ਇਹਨਾਂ ਨੂੰ ਸੰਗਤ ਦੇ ਸਾਹਮਣੇ ਜਿਹੜੀ ਸਰਕਾਰ ਹੈ ਉਹ ਲਿਆਵੇ ਔਰ ਜਿਹੜੇ ਪੰਨੇ ਸਾਜਾ ਹੈ ਉਹ ਜ਼ਰੂਰ ਦੇਖੋ ਜੀ ਤੁਹਾਨੂੰ ਲੱਗਦਾ ਕਿ ਇੱਥੇ ਮੰਗ ਕੀਤੀ ਗਈ ਹੈ ਗੁਰਜੀਤ ਸਿੰਘ ਔਜਲਾ ਵੱਲੋਂ ਐਮਪੀ ਹੁੰਦੇ ਸਨ ਉਹ ਕਹਿੰਦੇ ਨੇ ਇੱਥੇ ਸੀਐਸਫਟ ਹੋਣੀ ਚਾਹੀਦੀ ਹੈ ਇਸ ਦੇ ਨਾਲ ਇੱਥੇ ਕਈਆਂ ਬੋਮ ਡਿਟੈਕਸ਼ਨਸ ਮਸ਼ੀਨਸ ਨੇ ਉਹ ਲਗਾਵੀਆਂ ਚੇਕੀਆਂ ਕਿੰਨੇ ਕੁ ਇਹ ਮੰਨਦੇ ਹੋ ਕਿ ਬਹੁਤ ਵਧੀਆ ਕੰਮ ਹੈ ਦੇਖੋ ਜਿਹੜਾ ਗੁਰਜੀਤ ਸਿੰਘ ਔਜਲਾ ਇੱਕ ਸਿੱਖ ਐਮਪੀ ਨੇ ਔਰ ਅਮਰਸਰ ਸੈਟ ਤੋਂ ਉਹ ਇਲੈਕਸ਼ਨ ਜਿੱਤ ਕੇ ਐਮਪੀ ਬਣਿਆ ਨੇ ਔਰ ਬੜੀ ਹੈਰਾਨੀ ਹੋਈ ਉਹਨਾਂ ਦਾ ਇਹ ਜਿਹੜਾ ਬਿਆਨ ਸੀ ਜਿਹੜੇ ਪੱਤਰਕਾਰ ਸੀ ਉਹਨਾਂ ਨੇ ਗ੍ਰਹਿ ਮੰਤਰੀ ਨੂੰ ਭੇਜੀ ਕਿ ਸ਼੍ਰੀ ਹਰਮੰਦਰ ਸਾਹਿਬ ਸੀਆਈਐਸਐਫ ਜਿਹੜੀ ਹੈ ਉਹ ਸਿਕਿਉਰਿਟੀ ਵਧਾਉਣੀ ਚਾਹੀਦੀ ਹੈ ਮੈਂ ਕਹਿੰਦਾ ਕਿ ਐਸਾ ਬਿਆਨ ਦੇਣਾ ਐਸੀ ਚਿੱਠੀ ਲਿਖਣੀ ਇੱਕ ਬਹੁਤ ਮਾੜੀ ਗੱਲ ਔਜਲਾ ਸਾਹਿਬ ਨੇ ਕੀਤੀ ਹੈ ਉਹਨਾਂ ਨੇ ਐਸਾ ਬਿਲਕੁਲ ਨਹੀਂ ਸੀ ਕਰਨਾ ਚਾਹੀਦਾ ਜਾਂ ਤਾਂ ਫਿਰ ਐਸਾ ਹੈ ਕਿ ਕਾਂਗਰਸ ਦਾ ਜਿਹੜਾ ਇਤਿਹਾਸ ਹੈ ਉਹ ਇਸ ਤਰ੍ਹਾਂ ਦਾ ਹੈ ਕਿ ਕਾਂਗਰਸ ਨੇ ਹਮੇਸ਼ਾ ਹੀ ਸ਼੍ਰੀ ਹਰਮੰਦਰ ਸਾਹਿਬ ਜੀ ਦੀ ਵੀ ਅਦਿੱਤੀ ਕੀਤੀ ਹੈ ਔਰ ਸਾਰਾ ਸੰਸਾਰ ਜਾਣਦਾ ਹੈ ਇਤਿਹਾਸ ਹੈ ਕਿ 1984 ਵਿੱਚ ਭਾਰਤੀ ਫੌਜਾਂ ਛਾੜ ਕੇ ਟੈਂਕਾਂ ਤੋਪਾਂ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਘੇਰ ਡੇਰੀ ਕੀਤਾ ਹਜ਼ਾਰਾਂ ਦੀ ਗਿਣਤੀ ਵਿੱਚ ਮੱਥਾ ਟੇਕਣ ਆਏ ਸੰਗਤ ਕਿਹੜੀ ਸੀ ਕਰਮਾ ਦੇ ਵਿੱਚ ਸ਼ਹੀਦ ਹੋਈ ਔਰ ਨਾਗੁਰ ਅਸਥਾਨਾਂ ਦੇ ਉੱਤੇ ਵੀ ਉਹਨਾਂ ਨੇ ਹਮਲਾ ਕੀਤਾ ਔਰ ਉਹਦੇ ਬਾਅਦ ਹਜ਼ਾਰਾਂ ਦੀ ਗਿਣਤੀ ਵਿੱਚ ਪੰਜਾਬ ਦੇ ਜਿਹੜੇ ਪੁੱਤ ਸਨ ਉਹ ਪੰਜਾਬ ਦੀਆਂ ਸੜਕਾਂ ਤੇ ਕੋਹ ਕੋਹ ਕੇ ਝੂਟੇ ਪੁੱਤ ਮੁਕਾਬਲੇ ਬਣਾ ਬਣਾ ਕੇ ਇਸ ਕਾਂਗਰਸ ਦੀ ਸਰਕਾਰ ਨੇ ਉਹਨਾਂ ਨੂੰ ਸ਼ਹੀਦ ਕੀਤਾ ਔਰ ਲੱਗਦਾ ਹੈ ਕਿ ਉਹਨਾਂ ਦਾ ਪੇਟ ਹਾਲੇ ਜਿਹੜਾ ਚਿੱਤ ਹੈ ਉਹ ਭਰਿਆ ਨਹੀਂ ਉਹ ਅਜੇ ਵਿਚਾਰ ਰਹੇ ਨੇ ਕਿ ਸ੍ਰੀ ਹਰਮੰਦ ਸਾਹਿਬ ਦੀ DC ਆਈਏ ਸਰਕਾਰ ਜੀ ਆਪ ਨੂੰ ਲਾਉਣੀ ਚਾਹੀਦੀ ਹੈ ਇਹ ਬਿਆਨ ਜਿਹੜਾ ਇਹ ਬਿਲਕੁਲ ਉਹਨਾਂ ਨੇ ਬਹੁਤ ਗਲਤ ਕੀਤਾ ਹੈ ਐਸਾ ਬਿਆਨ ਜਿਹੜਾ ਉਹਨਾਂ ਨੂੰ ਬਿਲਕੁਲ ਦੇਣਾ ਸ਼ੋਭਤਾ ਨਹੀਂ ਤੁਸੀਂ ਕਾਫੀ ਚੰਗੀ ਡਿਊਟੀ ਕਰ ਰਹੇ ਹੋ ਤੁਸੀਂ ਬਾਕੀ ਵੀ ਜਾਣਦੇ ਹੋ ਇਸ ਏਰੀਆ ਨੂੰ ਲੱਗੋਂ ਤੁਸੀਂ ਲੋਕਲ ਕਿਉਂ ਤੁਸੀਂ ਐਜ ਐਸ ਸਿੰਘ ਸਾਹਿਬ ਤੁਸੀਂ ਕੀ ਮੰਨਦੇ ਹੋ ਕਿ ਦਰਬਾਰ ਸਾਹਿਬ 'ਚ ਕਿਹੋ ਜੀ ਸੁਰੱਖਿਆ ਹੋਣੀ ਚਾਹੀਦੀ ਹੈ ਤਾਂ ਕਿ ਸੰਤਾਂ ਦੀ ਸੁਰੱਖਿਆ ਉਸ ਨੂੰ ਇਹ ਮਾਚਾ ਜਾ ਸਕੇ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ ਦੇਖੋ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦਾ ਜਿਹੜਾ ਪ੍ਰਿਸਰ ਹੈ ਜਿਹੜਾ ਕੰਪਲੈਕਸ ਹੈ ਘੇਰਾ ਇਹਦੇ ਵਿੱਚ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਪ੍ਰਕਰਮਾ ਹੈ ਪ੍ਰਕਰਮਾ ਤੋਂ ਬਾਅਦ ਪਲਾਜ਼ਾ ਹੈ ਸੈਕਟਰੀਏਟ ਹੈ ਖੰਡ ਪਟ ਸਾਹਿਬਾਂ ਵਾਲੇ ਕਮਰੇ ਨੇ ਸਰਾਮਾ ਨੇ ਲੰਗਰ ਹੈ ਔਰ 12 ਬਾਥਰੂਮ ਸੰਖਤੀ ਸਕੂਤਵਾ ਸਰਵਾਰ ਜਿਹੜੇ ਨੇ ਬਣਾਏ ਹੋਏ ਨੇ ਬਹੁਤ ਸਾਰਾ ਜਿਹੜਾ ਥਾਂ ਹੈ ਉਹ ਐਸਾ ਹੈ ਕਿ ਜੀ ਲੁਕੀਆਂ ਥਾਵਾਂ ਚੋਂ ਆਪਾਂ ਕਹਿ ਸਕਦੇ ਹਾਂ ਪਰ ਹਰਮੰਦਰ ਪ੍ਰਸਾਦ ਦਾ ਜਿਹੜਾ ਪ੍ਰਬੰਧ ਹੈ ਉਹ ਹਰਮੰਦਰ ਸਾਹਿਬ ਦੇ ਪ੍ਰਬੰਧ ਦੀ ਸੁਰੱਖਿਆ ਕਰਨ ਵਾਸਤੇ ਸક્ષਮ ਹੈ ਉਹ ਸਮਰੱਥ ਹੈ ਉਸ ਰੱਖਿਆ ਕਰ ਸਕਦਾ ਹੈ ਅਸੀਂ ਆਪਣੇ ਤੌਰ ਤੇ ਉਤੇ ਬਹਿ ਵੀ ਇਸ ਗਾ ਨੂੰ ਕਾਫੀ ਧੀਕੀ ਨਾਲ ਦੇਖਦਾ ਹੁਣ ਨਾ ਚਾਹ ਦੀ ਮੈਂ ਕੀ ਬੋਤ ਜਾਨਾ ਆਸ-ਪਾਸ ਦੇਖ ਨਾ ਕਿਤੇ ਕੋਈ ਫालतू ਚੀਜ਼ ਤਾਂ ਨਹੀਂ ਤੇ ਕਿਤੇ ਕੋਈ ਫालतू ਐਸਾ ਐਸੀ ਵੈਸੇ ਕੁਝ ਤਾਂ ਨਹੀਂ ਹੋਇਆ ਤਾਂ ਕਿ ਕੋਈ ਇਸ ਤਰ੍ਹਾਂ ਦਾ ਕੋਈ ਬੰਦਾ ਆਉਂਦਾ ਤੇ ਉੱਤੇ ਕੋਈ ਨਜ਼ਰ ਰੱਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਵਗੈਰਾ ਬੰਦਾ ਕੋਸ਼ਕੀ ਹੈ ਤਾਂ ਕੋਈ ਬਾਰ-ਬਾਰ ਆ ਰਿਹਾ ਤੇ ਐਸੀ ਸਮਰੱਥਾ ਹੈ ਇਸ ਜਗ੍ਹਾ ਦੇ ਸਤਖੰਡ ਰਿਸ਼ੀ ਗੁਰਮੰਨ ਤੋਂ ਸੋਧਾ ਜਿਹੜੇ ਜਿਹੜਾ ਪ੍ਰਬੰਧ ਹੈ ਉਹ ਬੜੀ ਬਰੀਕੀ ਤੇ ਨਾਲ ਐਸੀ ਦਾ ਖਿਆਲ ਰੱਖ ਰਿਹਾ ਪਰ ਸਰਕਾਰਾਂ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਪ੍ਰਸ਼ਾਸਨ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਬਾਹਰ ਜਿਹੜਾ ਅ ਜਿਹੜੇ ਕੁਸ਼ਰਾਤੀ ਅੰਸਰ ਨੇ ਉਹ ਕੋਈ ਐਸੀ ਰੈਤ ਜਿਹੜੀ ਸ਼ਰਾਰਤ ਹੈ ਉਹ ਬਿਲਕੁਲ ਨਾ ਕਰਨ। ਠੀਕ ਹੈ। ਜੀ ਸਾਹਿਬ ਦੀ ਉਹ ਧੰਨ ਨੂੰ ਲੈ ਕੇ ਬਖ ਬਖ ਸਿਆਸੀ ਪਾਰਟੀਆ ਸਿਆਸਤ ਕਰਦੀ ਵੀ ਇੱਕ ਦੂਜੀ ਨੂੰ ਦੇਖਦੇ। ਦੇਖੋ ਇਹ ਇੱਕ ਬੜਾ ਗਪੀੜ ਮੋਟਾ ਇਹ ਤੇ ਸਿਆਸਤ ਸਿਆਸੀ ਲੋਕਾਂ ਨੂੰ ਬਿਲਕੁਲ ਨਹੀਂ ਕਰਨਾ ਚਾਹੀਦੀ ਕਿਉਂਕਿ ਸਿਆਸੀ ਲੋਕਾਂ ਦਾ ਕੰਮ ਹੁੰਦਾ ਹੈ ਸਿਆਸਤ ਕਰਨਾ। ਉਹ ਧਰਮ ਨੂੰ ਨਹੀਂ ਦੇਖਦੇ। ਸਿਆਸਤ ਇਸ ਮੁੱਦੇ ਤੇ ਬਿਲਕੁਲ ਨਹੀਂ ਕਰਨੀ ਚਾਹੀਦੀ ਸਾਰਿਆਂ ਨੂੰ ਇੱਕ ਰਾਏ ਬਣਾ ਕੇ ਤੇ ਇਹ ਜਿਹੜੀ ਸਾਜ਼ਿਸ਼ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਵਾਸਤੇ ਅ ਇਹ ਤਾਂ ਕੀ ਭਰੀਆਂ ਈਮੇਲਾਂ ਆ ਰਹੀਆਂ ਇਸ ਦੇ ਸਾਥ ਸ਼ੂਰੀ ਹੈ ਉੱਤੇ ਸਾਰਿਆਂ ਦਾ ਆਪਣਾ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ ਔਰ ਇਹ ਜੋਰ ਬਣਾ ਕੇ ਜਿਹੜਾ ਉਹ ਜਿਹੜੇ ਲੋਕੀ ਨੇ ਉਹ ਸੰਗਤ ਦੇ ਸਾਹਮਣੇ ਲਗਾਉਣੇ ਚਾਹੀਦੇ ਸਿੰਘ ਸਰ ਜਿਹੜੇ ਸੰਕਟਾ ਦੂਰ ਨੇ ਦੂਰ ਬੈਠ ਕੇ ਖਬਰਾਂ ਸੁਣਦਿਆਂ ਨੇ ਤਾਂ ਉਹਨਾਂ ਦੇ ਮਨ ਦੇ ਵਿੱਚ ਕਈ ਸਵਾਲ ਹੁੰਦੇ ਆ ਪਰ ਕਈ ਅਖਬਾਰਾਂ ਦੇ ਵਿੱਚ ਬਿਆਨ ਪੜਨ ਨੂੰ ਮਿਲ ਰਿਹਾ ਹੈ ਕਿ ਸੰਗਤ ਦੇ ਪ੍ਰਭਾਵ ਪਿਆ ਸੰਗਤ 20% ਕੱਟ ਗਈ 30% ਕੱਟ ਗਈ ਅਜੇ ਦੇ ਵਿੱਚ ਸੰਗਤਾਂ ਨੂੰ ਸੀ ਫੀਲ ਕਰਦੇ ਐਸਾ ਨਹੀਂ ਐਸਾ ਨਹੀਂ ਹੁੰਦਾ ਕੋਈ ਸੰਗਤ ਕਈ ਵਾਰ ਬੱਚਿਆਂ ਦੇ ਕੋਈ ਛੁੱਟੀਆਂ ਹੁੰਦੀਆਂ ਨੇ ਸ਼ਨੀਵਾਰ ਹੁੰਦਾ ਐਤਵਾਰ ਹੁੰਦਾ ਸੰਗਤ ਵੱਧ ਜਾਂਦੀ ਹੈ ਛੁੱਟੀਆਂ ਹੁੰਦੀਆਂ ਸੰਗਤ ਵੱਧ ਜਾਂਦੀ ਹੈ ਕੋਈ ਗੁਰਪੁਰਬਾਂ ਦੇ ਦਿਨ ਹੁੰਦੇ ਨੇ ਸੰਗਤ ਵੱਧ ਜਾਂਦੀ ਹੈ ਇਹ ਕਿਸੇ ਵੇਲੇ ਸੰਗਤ ਦੀ ਬਾਤ ਕਾਟ ਕੇ ਰੋ ਜਾਂਦੀ ਹੈ ਲੇਕਿਨ ਇਹ ਕਹਿਣਾ ਕਿ ਸੰਗਤ ਪੈ ਪੀਤ ਹੋ ਕੇ ਤੇ ਦਰਬਾਰ ਸਾਹਿਬ ਨਹੀਂ ਆ ਰਹੀ ਇਹ ਬਿਲਕੁਲ ਗਲਤ ਹੈ ਸੰਗਤ ਰੋਟੀ ਕਿੰਦੀ ਸੰਗਤ ਜਿਹੜੀ ਆ ਉਹ ਬਿਲਕੁਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆ ਰਹੀ ਹੈ ਕਿਰਪਾ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਐਸਾ ਕੋਈ ਵੀ ਆਪਣੇ ਮਾਨ ਵਿੱਚ ਭੈਕ ਆਫ ਬਿਲਕੁਲ ਨਾ ਰੱਖਣ ਉਹ ਆਪਣੇ ਗੁਰੂ ਤੇ ਭਰੋਸਾ ਕਰਕੇ ਤੇ ਗੁਰੂ ਅਰਮਾਨਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਥਾਨਾਂ ਦੇ ਗਰਿਸ਼ਿਦਾਰੇ ਕਰਨ ਵਾਸਤੇ ਇਸ਼ਨਾਨ ਕਰਨ ਵਾਸਤੇ ਜ਼ਰੂਰ ਪਹੁੰਚਣ। ਇੱਕ ਛੋਟਾ ਜਿਹਾ ਗੈਕਸਨ ਹੈ ਕਿ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਮਾਹੌਲ ਤਣਾਪੂਰਨ ਹੁੰਦਾ ਜਾ ਰਿਹਾ ਹੈ। ਈਮੇਲਜ਼ ਲਗਾਤਾਰ ਆ ਰਹੀਆਂ ਨੇ ਪਰ ਪੰਜਾਬ ਸਰਕਾਰ ਕਿਤੇ ਨਾ ਕਿਤੇ ਸੁਧਰਦ ਨਹੀਂ ਪੰਜਾਬ ਵਿੱਚ ਨਾ ਹੀ ਕੋਈ ਕੌਂਸਲ ਮੰਗ ਦੀ ਕੋਈ ਐਨਸੀਸੀ ਦੇ ਨਾਲ ਕੋਈ ਤਾਲਮੇਲ ਹੈ। ਪ੍ਰਸ਼ਾਸਨ ਜ਼ਰੂਰ ਕੰਮ ਕਰ ਰਿਹਾ ਪਰ ਸਰਕਾਰ ਉਹਨਾਂ ਕੋਈ ਵੀ ठंडी हवादा बोला नहीं आ रहा ना ही प्रधान साहब ने ना गंभीर थी कि ना ही मुख्य कर्तव्य गर्भ थी कि मैं देख रही हूँ इसको अलावा कोर्नर पार्टियाँ भी आगुआ आके तक मस्तकी हुए नेलकेगरी चिंता भी जाहल थी पंजाब तो सरकार वालों को ही है देखो पंजाब सरकार जो वेस्ट ब्रिटेन पर आपने रिप्रेजेंट कर दिय ਔਰ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਹੁਣ ਤੱਕ ਕੋਈ ਸ਼੍ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ ਨਾਲ ਜਾਂ ਜਿਹੜੇ ਚੀਫ ਸੈਕਟਰੀ ਨੇ ਉਹਨਾਂ ਦੇ ਨਾਲ ਜਾਂ ਮੈਨੇਜਰ ਸਾਹਿਬ ਦੇ ਨਾਲ ਸ਼ਕਤਲ ਸਾਹਿਬਾਨ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਵੀ ਰਾਤ ਦਾ ਹੁਣ ਤੱਕ ਨਾ ਕਰਨਾ ਇਹ ਬੜੀ ਗਲਤ ਗੱਲ ਹੈ ਬੜਾ ਇਹਦਾ ਕੁ ਸੁਨੇਹਾ ਜਿਹੜਾ ਇਹ ਲੋਕਾਂ ਨੂੰ ਚੰਗਾ ਸੁਨੇਹਾ ਨਹੀਂ ਜਾਂਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਤੁਰੰਤ ਹਰਕਤ ਵਿੱਚ ਆਉਣੀਆ ਇਸ ਵਿਸ਼ੇ ਤੇ ਕੰਮ ਕਰਨਾ ਚਾਹੀਦਾ ਔਰ ਸ਼੍ਰੋਮਣੀ